ਤੇ ਹੁਣ ਸਰਕਾਰ ਕਿੱਧਰ ਗਈ? ਬੀਬੀਆਂ ਵੋਟਾਂ ਵਾ ਚੋਰੀਆਂ ਚੋਰੀਆਂ ਵੋਟਾਂ ਮੰਗਦੇ ਫਿਰਦੇ, ਕਿਤੇ ਗੁਰਦੁਆਰੇ ਆਉਂਦੇ, ਕਿਤੇ ਪੈਲਸਾਂ ਚ ਆਉਂਦੇ ਆ। ਸਿੱਧੇ ਹੋ ਕੇ ਵੋਟਾਂ ਮੰਗਣ, ਅੱਗੇ ਕਿਹੜਾ ਪਾਈਆਂ ਨਹੀਂ। ਸਾਡੀਆਂ ਉਮਰਾਂ 50-50 ਸਾਲ ਦੀਆਂ, 70-70 ਵੋਟਾਂ ਪਾਈ ਗਏ ਉਹਨਾਂ ਨੂੰ। ਭਗਵੰਤ ਮਾਨ ਦੀ ਮੈਂ ਤਾਂ ਨਹੀਂ ਲੱਗਣ ਦਿੰਦਾ। ਤੇ ਤੁਹਾਨੂੰ ਭਗਵੰਤ ਮਾਨ ਨੇ ਤਾਂ ਉਦੋਂ ਵੀ ਲੋਕ ਮਾਰਤੇ, ਉਦੋਂ ਵੀ ਜ਼ਿਆਦਾ ਰੁਲਦੇ ਆ ਤੇ ਸੜਕਾਂ ਤੇ। ਉਹਦੀ ਮਾਂ ਆਵੇ ਕਿ ਬੈਠੇ ਸਾਡੇ ਬਰੋਬਰ ਹੱਕ ਸੀ, ਕਿਸਾਨਾਂ ਦਾ ਪੁੱਤ ਉਹਦਾ, ਮੈਂ ਭੈਣ ਆਵੇ ਉਹਦੀ, ਉਹਨਾਂ ਨੂੰ ਛੋਟੀਆਂ ਦੇ ਦੇ, ਅਸੀਂ ਇੱਥੇ ਬੈਠੇ ਆ ਕਿਸਾਨ।
ਨਹੀਂ, ਉਹ ਤਾਂ ਉਹ ਤਾਂ ਕਹਿੰਦੇ ਨੇ ਅਸੀਂ ਆਮ ਕਿਸਾਨ ਦਾ ਪੁੱਤ ਆ, ਮੈਂ ਕਿਸਾਨਾਂ ਦੇ ਨਾਲ
ਦੁਖੀ ਆਏ ਆਇਆ। ਅਸੀਂ ਤਾਂ ਜਾਣਦੇ ਨਹੀਂ, ਅਸੀਂ ਤਾਂ ਵੇਖਿਆ ਨਹੀਂ, ਜੋ ਵੋਟਾਂ ਪਵਾ ਲਈਆਂ, ਮੁੜ ਕੇ ਵੇਖਿਆ ਹੀ ਨਹੀਂ, ਉਹ ਆਇਆ ਹੀ ਨਹੀਂ। ਆਵੇ ਸਾਡਾ ਦੁੱਖ ਸੁੱਖ ਤਾਂ ਕਰੇ, ਜੇ ਕਿਸਾਨਾਂ ਦਾ ਪੁੱਤ ਹੈ, ਦੁੱਖ ਸੁੱਖ ਕਰੇ ਸਾਡੇ ਨਾਲ ਆਵੇ। ਭਾਈ ਤੁਹਾਨੂੰ ਕੀ ਆ ਚਾਹ, ਤੁਸੀਂ ਕਿਉਂ ਆਏ ਫਿਰਦੇ ਬਾਹਰ? ਉਹਦੀਆਂ ਮਾਵਾਂ ਭੈਣ ਬਰੋਬਰ ਆ ਕੇ ਬੈਠਣ। ਜਦੋਂ ਕੇਜਰੀਵਾਲ ਫੜ ਲਿਆ, ਉਦੋਂ ਭਗਵੰਤ ਮਾਨ ਸੜਕ ਤੇ ਉਤਰਿਆ ਆ ਹੈਂ, ਉਦੋਂ ਨੂੰ ਦਰਦ ਹੋਇਆ। ਸਾਡਾ ਕੋਈ ਦਰਦ ਨਹੀਂ, ਸਾਨੂੰ ਮਾਰੀ ਜਾਂਦੇ ਗੋਲੇ ਮਾਰ ਮਾਰ, ਸਾਡਾ ਕੋਈ ਦਰਦ ਨਹੀਂ। ਅਸੀਂ ਉੱਤੋਂ ਥੋੜਾ ਡਿੱਗੇ ਆ ਵੀ ਹੁਣ ਡਿੱਗੇ ਆ। ਅਸੀਂ ਵੀ ਕਿਸਾਨਾਂ ਦੇ ਆ, ਉਹ ਵੀ ਕਿਸਾਨਾਂ ਦਾ। ਆਵੇ ਵੋਟਾਂ ਮੇਰੇ ਤੇ ਚੁਟਕਲੇ ਸੁਣਾ ਸੁਣਾ ਲੰਘ ਜਾਂਦੇ ਸੀ ਲੋਕਾਂ ਨੂੰ। ਹੁਣ ਆਵੇ, ਹੁਣ ਸੁਣਾਵੇ ਚੁਟਕਲੇ ਸਾਡੇ, ਹੋਵੇ ਸਾਹਮਣੇ ਭਗਵੰਤ ਮਾਨ, ਨਾਲੇ ਹੋਵੇ ਮੋਦੀ। ਅਸੀਂ ਨਹੀਂ ਵੜਨ ਦਿੰਦੇ ਪਿੰਡਾਂ 'ਚ ਇਹਨਾਂ ਨੂੰ। ਵੜ।